ਅਗਲੀ ਗੱਲ ਕਰੀਏ ਅਕਾਲੀ ਦਲ badal ਦੀ। ਅਕਾਲੀ ਦਲ badal ਜਿਸ ਦਿਨ ਤੋਂ ਆਪਾਂ ਇਸ ਸਾਰੇ ਘਟਨਾਕ੍ਰਮ ਉੱਤੇ ਚਰਚਾ ਕਰ ਰਹੇ ਹਾਂ, ਉਸ ਦਿਨ ਤੋਂ ਹੀ ਉਹਦੇ ਤੇ ਸਵਾਲ ਖੜੇ ਹੋ ਰਹੇ ਨੇ ਔਰ ਸਵਾਲਾਂ ਨੂੰ ਐਡਰੈਸ ਕਰਨ ਦੀ ਥਾਂ ਤੇ ਅਕਾਲੀ ਦਲ badal ਦੀ ਜਿਹੜੀ ਲੀਡਰਸ਼ਿਪ ਆ ਉਹ ਵੱਖ-ਵੱਖ ਲੋਕਾਂ ਦੇ ਕਰੈਕਟਰ ਅਸੈਸੀਨੇਸ਼ਨ ਜਿਹੜੇ ਜਿਵੇਂ ਕਹੇ ਜਾ ਸਕਦੇ ਨੇ, ਕਿਰਦਾਰ ਕੁਸ਼ੀ, ਉਸ ਰਾਹ ਪਈ ਹੋਈ ਹੈ। ਹਾਲਾਂਕਿ ਸਵਾਲ ਬਹੁਤ ਨੇ, ਪਰ ਕੌਮ ਦੀ ਸੇਵਾਦਾਰ ਤੋਂ ਕਹਿੰਦੇ ਕਮਾਈ ਵਾਲੀ ਦੁਕਾਨ ਬਣ ਗਿਆ ਹੁਣ ਅਕਾਲੀ ਦਲ badal.
ਬਿਲਕੁਲ ਪ੍ਰਵੀਨ ਜੀ, ਜਦੋਂ ਆਪਾਂ ਅੱਜ ਕੱਲ੍ਹ ਐਸਕੇਐਮ ਦੀ ਗੱਲ ਕਰਦੇ ਹਾਂ ਨਾ, ਤਾਂ ਆਪਾਂ ਨੂੰ ਕਹਿਣਾ ਪੈਂਦਾ ਕਿ ਜੀ ਉਹ ਐਸਕੇਐਮ ਰਾਜਨੀਤਿਕ, ਉਹ ਐਸਕੇਐਮ ਗੈਰ ਰਾਜਨੀਤਿਕ ਹੈ ਨਾ, ਨਾਮ ਤਾਂ ਆਪ ਹੀ ਦਿੱਤੇ ਨੇ ਇਹਨਾਂ ਨੇ।
ਹੂੰ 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 ਹੂੰ
ਉਸੇ ਤਰ੍ਹਾਂ ਹੁਣ ਅੱਗੇ ਹੁੰਦਾ ਸੀਗਾ ਕਿ ਜੇ ਅਕਾਲੀ ਦਲ ਵੀ ਕਹਿਤਾ ਤਾਂ ਇਹਦਾ ਮਤਲਬ ਹੁੰਦਾ ਸੀ ਕਿ badal ਦਲ ਦੀ ਗੱਲ ਹੋ ਰਹੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਕਹਤਾ ਤਾਂ ਵੀ badal ਦੀ, ਜਾਂ ਕਹਿ ਅਕਾਲੀ ਦਲ badal ਕਹਿ ਲਿਆ ਜਾਂਦਾ ਸੀ।
ਸਹੀ ਸਹੀ ਸਹੀ।
ਪਰ ਹੁਣ ਤੁਹਾਨੂੰ ਉਚੇਚਾ ਦੱਸਣਾ ਪਿਆ ਕਰੂਗਾ ਕਿ ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ badal ਦੀ ਗੱਲ ਕਰ ਰਹੇ ਹਾਂ, ਹੁਣ ਅਸੀਂ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਦੀ ਗੱਲ ਕਰ ਰਹੇ ਹਾਂ, ਹੈ ਨਾ।
ਹੂੰ
ਸੋ ਇਸ ਲਈ ਹੁਣ ਉਹ ਐਸਕੇਐਮ ਵਾਲਾ ਕੰਮ ਹੋ ਗਿਆ।
ਸਹੀ ਸਹੀ ਬਿਲਕੁਲ।
ਹਾਂ, ਜਿਹੜਾ ਸਵਾਲ ਤੁਸੀਂ ਪਾ ਰਹੇ ਹੋ, ਇਹ ਸਵਾਲ ਬਹੁਤ ਗੰਭੀਰ ਹੈ।
ਹੂੰ ਜੀ।
ਇੱਕ ਕੱਲ ਪ੍ਰੈਸ ਕਾਨਫਰੰਸ ਸੀਗੀ, ਸ਼੍ਰੋਮਣੀ ਅਕਾਲੀ ਦਲ ਦੀ ਬੈਠਕ ਸੀ 17 ਤਰੀਕ। ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ 17 ਤਰੀਕ ਨੂੰ ਭਾਈ ਐਸਜੀਪੀਸੀ ਅੰਤਰਿਮ ਕਮੇਟੀ ਦੀ ਬੈਠਕ, ਅਕਾਲੀ ਦਲ ਦੀ ਬੈਠਕ ਹੈ ਨਾ, ਬਿਕਰਮ ਮਜੀਠੀਆ ਦੀ ਸਿੱਟ ਮੂਹਰੇ ਪੇਸ਼ੀ ਹੈ, ਤੇ ਉਹ ਲੰਬੇ 8 ਘੰਟੇ ਤੋਂ ਬਾਅਦ ਪੇਸ਼ੀ ਚੱਲੀ।
ਹੂੰ ਹੂੰ
ਅੱਜ ਫੇਰ ਸ਼ਾਇਦ ਪੁੱਛਗਿੱਛ ਹੋਣੀ ਹੈ, ਸੋ ਉੱਥੇ ਵੀ ਗ੍ਰਿਫਤਾਰੀ ਵਾਲੀ ਤਲਵਾਰ ਵੀ ਲਟਕ ਰਹੀ ਹੈ। ਸੋ ਇਹ ਸਾਰੀ ਸਥਿਤੀ ਹੈਗੀ ਹੈ।
ਹੂੰ
ਇੱਧਰ ਅਕਾਲੀ ਦਲ badal ਧਿਰ ਦੀ ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਮਾਈਕ ਸੰਭਾਲਿਆ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ।
ਠੀਕ ਹੈ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਗੁਰਬਾਣੀ ਦੀਆਂ ਸਤਰਾਂ, ਦੋ ਸਤਰਾਂ ਦੇ ਉਚਾਰਨ ਲਈ ਵੀ ਪਰਚੀ ਚੱਕਣੀ ਪਈ, ਪਰਚੀ ਤੋਂ ਪੜ੍ਹ ਕੇ ਬੋਲਣਾ ਪਿਆ। ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਕਰ ਰਿਹਾ।
ਪ੍ਰਧਾਨ ਦੀ ਗੱਲ ਬਿਲਕੁਲ ਸਹੀ ਹੈ। ਹੂੰ
ਬੇਸ਼ੱਕ ਉਹਨਾਂ ਨੇ ਕਿਹਾ ਕਿ ਭਾਈ ਹੁਣ ਭੁੱਲ ਭੱਲ ਜਾਂਦੇ ਆ, ਰਾਜਨੀਤਿਕ ਖੇਤਰ 'ਚ ਆ ਗਏ, ਚਲੋ ਇਹ ਉਹਨਾਂ ਦਾ ਫਿਰ ਬੜੱਪਣ ਹੈ ਕਿ ਉਹਨਾਂ ਨੇ ਇਹ ਗੱਲ ਪ੍ਰਵਾਨ ਵੀ ਕੀਤੀ ਹੈ, ਨਹੀਂ ਤਾਂ ਫਿਰ ਸਾਡੇ ਨਾਲ ਤਾਂ ਮੰਨਦੇ ਵੀ ਨਹੀਂ ਹੈ ਨਾ।
ਮੰਨਦੇ ਵੀ ਨਹੀਂ ਹੈਗੇ, ਬਿਲਕੁਲ ਸਹੀ ਹੈ ਜੀ। ਹੂੰ
ਠੀਕ ਹੈ, ਫਿਰ ਉਹ ਤੋਂ ਉਹਨਾਂ ਨੇ ਸਭ ਤੋਂ ਪਹਿਲਾਂ ਗੱਲ ਧਾਮੀ ਸਾਹਿਬ ਦੇ ਅਸਤੀਫੇ ਦੀ ਨੂੰ ਲੈ ਕੇ ਕੀਤੀ ਕਿ ਬਹੁਤ ਵਧੀਆ ਕੀਤਾ ਅੱਜ ਅੰਤਰਿਮ ਕਮੇਟੀ ਨੇ, ਐਸਜੀਪੀਸੀ ਨੇ, ਜਿਹੜਾ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ, ਉਹਨਾਂ ਨੂੰ ਵਾਪਸ ਆਉਣਾ ਚਾਹੀਦਾ, ਪਰਿਵਾਰ ਦੀ ਬਹੁਤ ਦੇਣ ਹੈ, ਧਾਮੀ ਸਾਹਿਬ ਦੀ ਬਹੁਤ ਦੇਣ।
ਹੂੰ
ਦੂਸਰਾ ਫਿਰ ਉਹਨਾਂ ਨੇ ਫੈਡਰਲ ਸਿਸਟਮ ਤੇ ਜੋ ਦੱਖਣੀ ਸੂਬਿਆਂ ਨੇ ਮੁਹਿੰਮ ਵਿੱਢੀ ਹੈ, ਬੇਸ਼ੱਕ ਪੰਜਾਬ ਦੀਆਂ 13 ਐਮਪੀ ਦੀਆਂ ਸੀਟਾਂ 18 ਹੋ ਜਾਣੀਆਂ, ਸ਼ਾਇਦ ਲੱਗਦਾ ਇਹਨਾਂ ਨਾਲ ਕਿ 18 ਹੋਣ ਨਾਲ ਫਿਰ ਉਸ ਹਿਸਾਬ ਨਾਲ ਸਾਡੀਆਂ ਐਮਐਲਏ ਦੀ ਸੀਟਾਂ ਵੀ ਵਧਣੀਆਂ, ਪਰ ਓਵਰਆਲ ਜਦੋਂ ਤੁਸੀਂ ਭਾਰਤ ਦੀ ਸੰਸਦ 'ਚ ਦੇਖੋਗੇ ਤਾਂ ਅਸੀਂ ਬਹੁਤ ਪਿਛਾਂ ਰਹਿ ਜਾਂਗੇ।
ਠੀਕ ਹੈ। ਹੂੰ ਹੂੰ
ਹੁਣ 13 ਦੇ ਨਾਲ ਜਿੱਥੇ ਸਾਡੀ ਨੁਮਾਇੰਦਗੀ ਹੈ ਉਹ ਤੋਂ ਵੀ ਅਸੀਂ ਬਹੁਤ ਪਿੱਛੇ ਆ ਜਾਣਾ ਫਿਰ 18 ਹੋ ਕੇ ਵੀ, ਕਿਉਂਕਿ ਉਸੇ ਜਨਸੰਖਿਆ ਦੇ ਹਿਸਾਬ ਨਾਲ ਯੂਪੀ ਬਿਹਾਰ ਦੀਆਂ ਸੀਟਾਂ ਦੀ ਗਿਣਤੀ ਐ ਵਧਣੀ ਤੇ ਇਸ ਤੱਕ ਕਿਤੇ ਲੱਭਣਾ ਹੀ ਨਹੀਂ।
ਹੂੰ ਜੀ ਬਿਲਕੁਲ ਸਹੀ। ਹੂੰ
ਇਸ ਤੱਕ ਕਿ ਹਰਿਆਣਾ ਦੇ ਵੀ ਸਾਡੇ ਨਾਲ ਸਾਡੇ ਬਰਾਬਰ ਆ ਜਾਣੀ, ਜਿਨ੍ਹਾਂ ਦੀਆਂ ਅੱਜ 10 ਨੇ।
ਹੂੰ ਜੀ।
ਤੇ ਉਹਨਾਂ ਦੀ ਵੀ 18 ਦੇ ਨੇੜੇ ਤੇੜੇ ਚੱਲ ਜਾਣੀ, 17 ਜਾਂ 18 ਹੋਣੀ, ਤੇ ਸਾਡੀਆਂ ਵੀ 18 13 ਤੋਂ ਹੋਣੀਆਂ। ਸੋ ਇਸ ਸਥਿਤੀ ਦੇ ਵਿੱਚ ਪੰਜਾਬ ਵੀ ਉਸੇ ਤਰ੍ਹਾਂ ਪੀੜਤ ਧਿਰ ਵੱਲ ਹੋਊਗਾ ਜਿਸ ਤਰ੍ਹਾਂ ਦੱਖਣੀ ਸੂਬੇ ਕਹਿ ਰਹੇ ਨੇ ਕਿ ਸਾਡੀ ਗਲਤੀ ਇਹੀ ਹੈ ਕਿ ਅਸੀਂ ਜਨਸੰਖਿਆ ਤੇ ਕੰਟਰੋਲ ਕਰ ਲਿਆ।
ਹੂੰ ਹੂੰ, ਸਹੀ ਹੈ ਜੀ।
ਸੋ ਇਸ ਪ੍ਰਕਿਰਿਆ ਦੇ ਤਹਿਤ ਪਹਿਲਾਂ ਉਹਨਾਂ ਨੇ ਸੂਬਿਆਂ ਦੀਆਂ ਸਰਕਾਰਾਂ ਬੁਲਾਈਆਂ ਸੀ, ਜਿਹ 'ਚ ਆਮ ਆਦਮੀ ਪਾਰਟੀ ਵਾਲੇ ਨੇੜੇ ਨਹੀਂ ਗਏ,
ਹੂੰ।
ਕਿਉਂਕਿ ਅਗਲੇ ਨੂੰ ਰਾਸ਼ਟਰੀ ਪਾਰਟੀ ਕਹਾਉਂਦੇ, ਅਗਲੇ ਸੂਬਿਆਂ ਦੇ ਮਸਲੇ ਤੋਂ ਕੀ ਲੈਣਾ ਉਹਨਾਂ ਨੇ।
ਕੀ ਲੈਣਾ ਉਹਨਾਂ ਨੇ, ਸਹੀ ਗੱਲ, ਬਿਲਕੁਲ ਜੀ।
ਚਲੋ ਇਹ ਚੰਗੀ ਗੱਲ ਕਿ ਅਕਾਲੀ ਦਲ ਬਾਦਲ ਧਿਰ ਨੇ ਹਾਮੀ ਭਰੀ ਕਿ 22 ਤਰੀਕ ਨੂੰ ਜਿਹੜੀ ਇਹਨਾਂ ਸਾਰੀਆਂ 27 ਦੇ ਕਰੀਬ ਪਾਰਟੀਆਂ ਦੀ ਬੈਠਕ ਹੋ ਰਹੀ ਹੈ, ਉਹਦੇ ਵਿੱਚ ਅਸੀਂ ਜਾਵਾਂਗੇ
ਹੂੰ ਹੂੰ।
ਔਰ ਇਸ ਬੈਠਕ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ ਹਾਜ਼ਰ ਹੋਣਗੇ।
ਠੀਕ ਹੈ ਜੀ।
ਇੱਕ ਚੰਗੀ ਪਹਿਲ ਕਦਮੀ ਇਹ, ਦੂਜਾ ਅਫਸੋਸ ਵੀ ਹੈ। ਚੰਗੀ ਪਹਿਲ ਕਦਮੀ ਇਹ ਕਿ ਘੱਟੋ ਘੱਟ ਇੱਕ ਸਾਂਝੇ ਪਲੇਟਫਾਰਮ ਤੇ ਫੈਡਰਲ ਢਾਂਚੇ ਲਈ ਸੂਬਾਈ ਮਸਲਿਆਂ ਲਈ ਅਕਾਲੀ ਦਲ ਨੇ ਮੁੜ ਕੇ ਇੱਕ ਡਿੰਗ ਤਾਂ ਪੁੱਟੀ ਆ, ਨਹੀਂ ਤਾਂ ਬੀਜੇਪੀ ਦੇ ਮਗਰ ਅਜਿਹੀ ਪੂੰਛ ਬਣੀ ਸੀ ਕਿ ਸੂਬਾਈ ਮਸਲੇ, ਘੱਟ ਗਿਣਤੀਆਂ ਦੇ ਮਸਲਿਆਂ ਦੇ ਉੱਤੇ ਵੀ ਹਾਮੀ ਭਰਨੋਂ ਹਟ ਗਏ ਸੀ, ਚਾਹੇ ਉਹ ਕਿਸਾਨੀ ਮਸਲਾ ਆਇਆ, ਚਾਹੇ ਉਹ
ਹੂੰ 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 ਹੂੰ। ਜੀ ਜੀ। ਜਿੰਨੇ ਵੀ ਮਸਲੇ।
ਜਿਹੜੇ ਜਿਹੇ ਜਿਹੇ ਬਿੱਲ ਆਏ ਹੈ ਨਾ, ਉਹ ਸਾਰੇ ਮਸਲਿਆਂ ਦੇ ਉੱਤੇ ਇਹਨਾਂ ਦੀ ਜੋ ਸਥਿਤੀ ਰਹੀ ਹੈ।
ਹੂੰ। ਜੀ।
ਹਾਂ, ਅਫਸੋਸ ਇਸ ਗੱਲ ਦਾ ਕਿ ਜਿਹੜੀ ਲੜਾਈ ਅਕਾਲੀ ਦਲ ਬਾਦਲ ਧਿਰ ਨੂੰ ਮੂਹਰੇ ਹੋ ਕੇ ਲੜਨੀ ਚਾਹੀਦੀ, ਉਹ ਦੂਸਰੇ ਸੂਬਿਆਂ ਵੱਲੋਂ ਲੜੀ ਜਾ ਰਹੀ ਹੈ ਤੇ ਅਸੀਂ ਪਿੱਛੇ ਜਾ ਕੇ ਬੈਠ ਰਹੇ ਹਾਂ। ਇਹ ਲੜਾਈ ਦਾ ਮੁੱਢ ਅਕਾਲੀ ਦਲ ਨੂੰ ਬੰਨਣਾ ਚਾਹੀਦਾ ਸੀ। ਜਿਹੜੇ ਅਨੰਦਪੁਰ ਸਾਹਿਬ ਮਤਿਆਂ ਦੀ ਗੱਲ ਕਰਦੇ, ਜਿਹੜੇ ਫੈਡਰਲ ਢਾਂਚੇ ਦੇ ਆਪਣੇ ਆਪ ਨੂੰ ਪਹਿਰੇਦਾਰ ਰਖਾਉਂਦੇ ਨੇ, ਉਹਨਾਂ ਨੇ ਲੜਾਈ ਕਿਉਂ ਨਹੀਂ ਵਿੱਢੀ?
ਹੂੰ।
ਕੀ ਅਜੇ ਵੀ ਕੋਈ ਡਰ ਭੈ ਹੈ ਕਿ ਜਿਆਦਾ ਫਰੰਟ ਤੇ ਕੱਲ੍ਹ ਨੂੰ ਚੱਲਣਾ, ਕੱਲ੍ਹ ਨੂੰ ਪਤਾ ਨਹੀਂ ਫਿਰ ਬੀਜੇਪੀ ਨਾਲ ਜਾਣਾ ਪੈਣਾ?
ਜੀ। ਹੂੰ।
ਤੀਸਰਾ ਪਹਿਲੂ, ਬਕਾਇਦਾ ਤੌਰ ਤੇ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਜੋ ਕੁਝ ਹਿਮਾਚਲ 'ਚ ਹੋ ਰਿਹਾ ਲਗਾਤਾਰ ਨੌਜਵਾਨਾਂ ਨਾਲ, ਜਿਹੋ ਜਿਹੇ ਉੱਥੇ ਤਸਵੀਰਾਂ ਵੀਡੀਓ ਅਸੀਂ ਦੇਖ ਰਹੇ ਹਾਂ, ਉਹ ਢੰਗ ਤਰੀਕਾ ਕਿਤੇ ਨਾ ਕਿਤੇ ਫੇਰ ਉਸੇ ਟਕਰਾਅ ਵੱਲ ਲੈ ਕੇ ਜਾ ਰਿਹਾ ਜਿਹਦੀ ਗੱਲ ਆਪਾਂ ਪਹਿਲੀ ਘਟਨਾ ਦੇ ਹਵਾਲੇ ਨਾਲ ਪੁਲਿਸ ਰਾਜ ਵਾਲੀ ਕਰਕੇ ਹਟੇ।
ਕਰਦੇ ਸੀ, ਹਾਂਜੀ। ਹੂੰ ਹੂੰ
ਸੋ ਮਤਲਬ ਕੋਈ ਧਿਰ ਕਰੇ ਤਾਂ ਉਹ ਸਮਝ ਆਉਂਦਾ, ਤੇ ਜੇ ਸਿਸਟਮ ਹੀ ਉਹੋ ਜਿਹਾ ਵਿਵਹਾਰ ਕਰੇ ਤੇ ਫਿਰ ਉਹ ਇਹਦਾ ਮਤਲਬ ਤੁਸੀਂ ਕਿਸ ਰੂਪ 'ਚ ਵਿਚਰਨਾ ਚਾਹੁੰਦੇ ਹੋ, ਤੁਸੀਂ ਕਿੱਥੇ?
ਹੂੰ
ਹੁਣ ਇਹਦਾ ਅਸਰ ਨੁਕਸਾਨ ਕਿਹਨੂੰ ਭੋਗਣਾ ਪੈਣਾ ਜੀ? ਪੰਜਾਬੀਆਂ ਤੇ ਹਿਮਾਚਲੀਆਂ ਨੂੰ ਆਪਸ ਵਿੱਚ ਟਕਰਾਅ ਉਹਨਾਂ ਲੋਕਾਂ ਦਾ ਹੋ ਜਾਣਾ।
ਹੂੰ ਹੂੰ ਹੂੰ
ਇੱਧਰ ਨੂੰ ਕਿਉਂ ਨਹੀਂ ਸੋਚ ਪਾਉਂਦੀਆਂ ਸਰਕਾਰਾਂ? ਸੋ ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਸਹੀ ਨਹੀਂ ਹੋਇਆ। ਜਦੋਂ ਸਵਾਲ ਉਹਨਾਂ ਮੂਹਰੇ ਇਹ ਆਇਆ ਕਿ ਭੁੰਦੜ ਸਾਹਿਬ ਫਿਰ ਸਵੇਰ ਨੂੰ 18 ਤਰੀਕ ਹੈ, ਜਦੋਂ ਹੁਣ ਅੱਜ ਆਪਾਂ ਗੱਲ ਕਰ ਰਹੇ ਹਾਂ ਸਾਡੇ 18 ਚੜ੍ਹ ਗਈ, ਅੱਜ ਉਹ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰਨੀ ਹੈ, ਤੇ ਜਦੋਂ ਇਹਦਾ ਸਵਾਲ ਆਇਆ ਕਿ ਜੀ ਉਹਨਾਂ ਦੀ ਭਰਤੀ ਹੈ ਕੀ ਕਹਿਣਾ, ਉਹ ਭਾਈ ਸਾਡੇ ਕੋਲ ਕਾਪੀਆਂ ਪਈਆਂ, ਸਾਡੇ ਕੋਲ ਆਉਣ, ਸਾਰੇ ਆਓ, ਆਪਾਂ ਮਿਲ ਕੇ ਕਰੀਏ, ਲੈ ਜਾਣ ਕਾਪੀਆਂ, ਭਰਤੀ ਹੋਣੀ ਚਾਹੀਦੀ ਹੈ, ਸਾਡੀ ਭਰਤੀ ਜਾਰੀ ਆ, ਸਮਾਂ ਹੋਰ ਦੇ ਦਿਆਂਗੇ, ਬਾਕੀ ਭਾਈ ਇੱਥੇ ਆਜ਼ਾਦ ਆ ਹਰੇਕ ਬੰਦਾ, ਰੱਬ ਭਲੀ ਕਰੇ, ਜਿਹਨੇ ਜਿਵੇਂ ਕਰਨਾ ਕਰੋ ਭਾਈ, ਕੀ ਚੱਕਰਾਂ 'ਚ ਪੈਣਾ।
ਹੂੰ ਹੂੰ
ਸੋ ਉਹਨਾਂ ਨੇ ਬੜੇ ਅੱਪਣ ਜਿਹੇ ਵਾਲਾ ਇੱਕ ਗੱਲ ਕਰਕੇ ਕਿ ਭਾਈ ਸਾਂਝੇ ਵੀ ਹੋ ਜਾਓ, ਨਹੀਂ ਹੋਣਾ ਤਾਂ ਭਾਈ ਆਪਣੇ ਆਪਣੇ ਘਰ ਰਾਜੀ ਰਹੋ।
ਹੂੰ
ਤੇ ਬਾਕੀ ਕਹਿੰਦੇ ਜ਼ਿਆਦੇ ਆ ਜੀ ਕੁਛ ਫਿਰ ਆ ਚੀਮਾ ਸਾਹਿਬ ਨੂੰ, ਤੇ ਚੀਮਾ ਸਾਹਿਬ ਕਹਿੰਦੇ ਜਿੱਦਾਂ ਹੀ ਮਾਈਕ ਕੀਤਾ, ਚੀਮਾ ਸਾਹਿਬ ਕਹਿੰਦੇ ਚਲੋ ਤੁਹਾਡੀ ਖਬਰ ਮੈਂ ਬਣਾ ਦਿੰਦਾ।
ਹੂੰ
ਸੋ ਚੀਮਾ ਸਾਹਿਬ ਨੇ ਜਦੋਂ ਮਾਈਕ ਸੰਭਾਲਿਆ ਤਾਂ ਉਹਨਾਂ ਨੇ ਇੱਕ ਗੱਲ ਕਹੀ,
ਹੂੰ ਹੂੰ।
ਦਲਜੀਤ ਸਿੰਘ ਚੀਮਾ ਹੋਰਾਂ ਨੇ ਕੁਝ ਨੁਕਤੇ ਛੂਹੇ ਪੰਜ ਮੈਂਬਰੀ ਕਮੇਟੀ ਦੇ ਹਵਾਲੇ ਨਾਲ ਕਿ ਭਾਈ ਆ ਉਹਨਾਂ ਦੀ ਪਰਚੀ ਆ, ਹੈਂ, ਤੇ ਆ ਉਹਨਾਂ ਦੀਆਂ ਵੀਡੀਓ ਪਈਆਂ ਨੇ, ਕੁਛ ਉਹਨਾਂ ਨੇ ਇਕੱਠ ਕੀਤਾ ਕਿ ਸਵੇਰ ਨੂੰ ਆਓ ਜੀ।
ਜੀ। ਹੂੰ ਹੂੰ
ਇਕੱਠ 'ਚ ਲੋਕਾਂ ਨੂੰ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ, ਪਰਚੀ ਤੇ ਇਕੱਲਾ ਅਕਾਲੀ ਦਲ ਲਿਖਿਆ। ਲੋਕਾਂ ਨੂੰ ਕਹਿ ਰਹੇ ਨੇ ਜੀ ਆਧਾਰ ਕਾਰਡ ਲਿਆਇਓ, ਪੈਨ ਕਾਰਡ ਲਿਆਇਓ, ਪਛਾਣ ਪੱਤਰ ਲਿਆਇਓ। ਭਾਈ ਇਹ ਗੱਲ ਤਾਂ ਅਕਾਲ ਤਖਤ ਸਾਹਿਬ ਨੇ ਕਹੀ ਸੀ, ਤੁਹਾਨੂੰ ਵੀ ਕਹੀ ਸੀ, ਹੈਨਾ?
ਹੂੰ ਹੂੰ ਹੂੰ
ਇਹ ਗੱਲ ਨਹੀਂ ਕਹਿੰਦੇ ਇਹ।
ਹੂੰ
ਦੂਸਰਾ ਪੱਖ ਇਕੱਲਾ ਉਹਨਾਂ ਅੱਗੇ ਦੱਸਦੇ ਨੇ ਕਿ ਉਹਨਾਂ ਨੂੰ ਤਾਂ ਕਹਿ ਰਹੇ ਨੇ ਪਛਾਣ ਲਿਆਇਓ, ਆਪਣੀ ਪਰਚੀ ਦੇ ਉੱਤੇ ਕੋਈ ਪਛਾਣ ਵੀ ਨਹੀਂ ਹੈਗੀ, ਨਾ ਫੋਨ ਨੰਬਰ ਆ, ਨਾ ਦਫ਼ਤਰ ਦਾ ਤਾਂ ਪਤਾ, ਨਾ ਕੁਛ। ਇਹ ਤਾਂ ਜੀ ਫਰਾਡ ਹੈ ਕਹਿੰਦੇ।
ਹੂੰ
ਮਤਲਬ ਮੈਨੂੰ ਨਹੀਂ ਪਤਾ ਉਹ ਪੰਜ ਮੈਂਬਰੀ ਕਮੇਟੀ ਨੂੰ ਫਰਾਡ ਦੱਸ ਰਹੇ ਨੇ ਕਿ ਉਹਨਾਂ ਚੋਂ ਉੱਭਰ ਰਹੇ ਅਯਾਲੀ ਵਰਗੇ ਚਿਹਰਿਆਂ ਨੂੰ ਫਰਾਡ ਦੱਸ ਰਹੇ ਨੇ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਫਰਾਡ ਦੱਸ ਰਹੇ ਨੇ।
ਹੂੰ ਹੂੰ
ਅਕਾਲ ਤਖਤ ਦੇ ਹੁਕਮਨਾਮੇ ਚੋਂ ਜਨਮੀ ਹੈ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਉਹਨੂੰ ਪੰਜ ਹੈ।
ਹੂੰ
ਤੇ ਇਹ ਸ਼ਬਦ ਮਤਲਬ ਸ਼ੋਭਦਾ ਕੀ ਉਹਨਾਂ ਲਈ, ਇਹ ਮੈਨੂੰ ਸਮਝ ਤੋਂ ਪਰੇ, ਪਰ ਕਿਹਾ ਗਿਆ ਕਿ ਫਰਾਡ।
ਜੀ।
ਫਿਰ ਉਹ ਕਹਿੰਦੇ ਕਿ ਜਿਹੜੀ ਹੱਟੀ ਬਹੁਤ ਚੱਲਦੀ ਹੋਵੇ, ਜਿਹੜੀ ਦੁਕਾਨ ਬਹੁਤ ਚੱਲਦੀ ਹੋਵੇ, ਫਿਰ ਉਸ ਨਾਮਾਂ ਦੀਆਂ ਮਿਲਦੀਆਂ ਜੁਲਦੀਆਂ ਦੁਕਾਨਾਂ ਖੁੱਲ ਜਾਂਦੀਆਂ।
ਉਹ ਅੱਛਾ, ਵਾਹ।
ਪਹਿਲਾਂ ਤਾਂ ਮੈਨੂੰ ਨਹੀਂ ਪਤਾ ਕਿ ਇਹ ਦੁਕਾਨ ਕਿੰਨੀ ਕੁ ਚੱਲਦੀ ਆ ਹੁਣ।
ਹੂੰ
ਮਤਲਬ ਜੇ ਤੁਸੀਂ ਵੋਟਾਂ ਦੀ ਦੁਕਾਨ ਕਹਿੰਦੇ ਹੋ ਤਾਂ ਭਾਈ ਲੋਕਾਂ ਨੇ ਤੁਹਾਨੂੰ ਨਾ ਵਿਰੋਧੀ ਧਿਰ 'ਚ ਰੱਖਿਆ ਤੇ ਦੂਈ ਵਾਰ ਤੁਹਾਨੂੰ ਹੋਰ ਪਿਛਾਂ ਤੱਕਦਾ, ਤੇ ਜਿੰਨੇ ਚੁਣ ਕੇ ਤੁਹਾਡੇ ਭੇਜੇ ਉਹ ਵੀ ਤੁਹਾਡੇ ਨਾਲ ਨਹੀਂ ਹੈਗੇ, ਤਿੰਨਾਂ ਦੇ ਤਿੰਨਾਂ ਚੋਂ ਵੀ ਮਤਲਬ ਢਾਈ ਤਾਂ ਜਮਾਂ ਹੀ ਬਾਹਰ ਨੇ, ਸੋ ਸਥਿਤੀ 'ਚ ਨਹੀਂ ਹੈਗੇ।
ਹੂੰ ਸਹੀ। ਹੂੰ
ਪਰ ਦਲਜੀਤ ਸਿੰਘ ਚੀਮਾ ਨੇ ਜਦੋਂ ਇਹ ਗੱਲ ਕਹੀ ਤਾਂ ਮੇਰਾ ਧਿਆਨ ਬਹੁਤ ਪਿਛਾਂ ਗਿਆ।
ਜੀ।
ਸੁਖਬੀਰ ਸਿੰਘ ਬਾਦਲ ਜਿਹੜੇ ਇਸ ਦੇ ਪ੍ਰਧਾਨ ਰਹੇ, ਉਪ ਮੁੱਖ ਮੰਤਰੀ ਰਹੇ, ਹੁਣ ਵੀ ਪਰਦੇ ਪਿੱਛੋਂ ਪ੍ਰਧਾਨਗੀ ਉਹ ਕਰ ਰਹੇ ਨੇ, ਉਹ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਮੈਂ ਕੰਪਨੀ ਵਾਂਗ ਚਲਾਉਂਗਾ, ਮੈਂ ਮੈਨੇਜਮੈਂਟ ਪੜ੍ਹੀ ਆ ਤੇ ਮੈਂ ਤਾਂ ਸੀਈਓ ਵਾਂਗ ਵਿਚਰੂੰਗਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਬਈ ਕਮਾਲ ਹੈ, ਹੁਣ ਅਕਾਲੀ ਦਲ ਕੰਪਨੀ ਬਣ ਗਿਆ।
ਸਹੀ ਸਹੀ।
ਚਲੋ ਉਹਨਾਂ ਦੇ ਇਹ ਬੋਲਾਂ ਨੂੰ ਅੱਗੇ ਤੋਰਿਆ ਇਹਨਾਂ ਦੇ ਲੀਡਰਾਂ ਨੇ। ਮਹੇਸ਼ ਗਰੇਵਾਲ ਟੈਲੀਵਿਜ਼ਨ ਤੇ ਇੰਟਰਵਿਊ ਦਿੰਦਿਆਂ ਕਹਿ ਰਿਹਾ ਸੀ ਸਾਡੇ ਕੋਲ ਬ੍ਰਾਂਡ ਹੈ ਸੁਖਬੀਰ ਬਾਦਲ, ਹੋਰ ਕੋਲ ਦੱਸੋ ਕਿਹੜਾ ਬ੍ਰਾਂਡ ਹੈ।
ਹੂੰ
ਮਤਲਬ ਹੁਣ ਤੁਹਾਡੇ ਕੋਲ ਕੱਪੜਿਆਂ ਲੀੜਿਆਂ ਵਾਂਗ ਬ੍ਰਾਂਡ ਹੋ ਗਏ ਸੁਖਬੀਰ ਬਾਦਲ।
ਸਹੀ ਸੀ।
ਤੇ ਅੱਜ ਦਲਜੀਤ ਸਿੰਘ ਚੀਮਾ ਕਹਿੰਦੇ ਭਾਈ ਸਾਡੀ ਦੁਕਾਨ ਇੰਨੀ ਚੱਲਦੀ ਹੈ ਇਸ ਲਈ ਸਾਡੀ ਮਿਲਦੀ ਜੁਲਦੀ ਦੁਕਾਨ ਖੁੱਲ ਰਹੀ ਹੈ। ਮਤਲਬ ਹੁਣ ਤੁਸੀਂ ਦੁਕਾਨ ਪਾ ਲਈ। ਸਵਾਲ ਇਹ ਹੈ ਕਿ ਕੰਪਨੀ ਤੋਂ ਦੁਕਾਨ ਵੀ ਬਣ ਗਏ ਤੁਸੀਂ,
ਹੂੰ
ਬ੍ਰਾਂਡ ਤੋਂ ਕਾਊਂਟਰ ਤੇ ਟੌਫੀਆਂ ਵਾਂਗ ਵਿਕਣ ਵਾਲੇ ਡੱਬਿਆਂ 'ਚ ਵੀ ਪੈ ਗਏ ਤੁਸੀਂ।
ਜੀ ਜੀ।
ਅਫਸੋਸ, ਜਿਸ ਅਕਾਲੀ ਦਲ ਕੋਲ ਆਪਣੀ ਵਿਰਾਸਤ ਹੈ, ਆਪਣਾ ਇਤਿਹਾਸ ਹੈ, ਆਪਣੀਆਂ ਕੁਰਬਾਨੀਆਂ ਨੇ, ਆਪਣਾ ਵਿਰਸਾ ਹੈ, ਆਪਣਾ ਸਿਧਾਂਤ ਹੈ, ਉਹ ਅਕਾਲੀ ਦਲ ਸਿਧਾਂਤਾਂ ਦੀ ਗੱਲ ਤਿਆਗ ਕੇ, ਕੌਮ ਦੀ ਗੱਲ ਤਿਆਗ ਕੇ ਕਮਾਈ ਦੀ ਦੁਕਾਨਾਂ ਦੀ ਗੱਲ ਕਰੇ, ਇਹ ਅਕਾਲੀ ਦਲ ਦੀ ਡਿਕਸ਼ਨਰੀ 'ਚ ਕਦੇ ਸ਼ਬਦ ਨਹੀਂ ਸੀਗੇ।
ਹੂੰ
ਨਾ ਸੀਈਓ, ਨਾ ਕੰਪਨੀ, ਨਾ ਬ੍ਰਾਂਡ, ਨਾ ਦੁਕਾਨ। ਇਹ ਕਿੱਥੋਂ ਆਇਆ? ਇਹ ਦਿਮਾਗ 'ਚ ਕਿੱਥੋਂ ਆਇਆ?
ਹੂੰ ਜੀ।
ਇਹ ਸਵਾਲ ਖੜਾ ਹੈ। ਇਸ ਸਵਾਲ ਦਾ ਜਵਾਬ ਮੈਨੂੰ ਲੱਗਦਾ ਅੱਜ ਦੀ ਲੀਡਰਸ਼ਿਪ ਕੋਲੋਂ ਲੱਭਣਾ ਬਹੁਤ ਔਖਾ ਹੈ।
ਹੂੰ ਕਦੇ ਵੀ ਲੋਕ ਚਰਚਾ ਅਕਸਰ ਹੀ ਕਰਦੇ ਹੁੰਦੇ ਸ਼ਰਮਾ ਜੀ ਕਿ ਕਦੇ ਵੀ ਇਹਨਾਂ ਦੇ ਮੂੰਹੋਂ ਕਦੇ ਸਟੇਜ ਦੇ ਉੱਤੇ ਜਾਂ ਕਿਸੇ ਜ਼ੁਲਮ ਦੀ ਨਿੰਦਾ ਕਰਨ ਵੇਲੇ ਕਦੇ ਗੁਰਬਾਣੀ ਦੀ ਕੋਈ ਤੁਕ ਨਹੀਂ ਸੁਣੀ, ਕਦੇ ਵਾਕ ਨਹੀਂ ਸੁਣਿਆ, ਕਦੇ ਉਹ ਹਵਾਲਾ ਨਹੀਂ, ਪੰਥਕ ਈਡੀਅਮ ਹੀ ਇਹਨਾਂ ਦੀ ਗੱਲਬਾਤ ਦੇ ਵਿੱਚੋਂ ਗਾਇਬ ਹੈ। ਤੇ ਹੁਣ ਫਿਰ ਜਦੋਂ ਕਾਰਪੋਰੇਟ ਢੰਗ ਤਰੀਕਾ ਆ ਜਾਊਗਾ ਤੇ ਫਿਰ ਕਾਰਪੋਰੇਟ ਜੇ ਆਪਣੀ ਗੱਲ ਕਹੂਗਾ ਤੇ ਫਿਰ ਦੁਕਾਨ ਦੇ ਢੰਗ ਤਰੀਕੇ ਨਾਲ ਹੀ ਕਹੂਗਾ ਨਾ, ਉਹ ਕਾਰਪੋਰੇਟ ਇਹ ਥੋੜ੍ਹਾ ਕਹੂਗਾ ਕਿ ਹਾਂਜੀ।
ਪ੍ਰਵੀਨ ਜੀ, ਪੰਥਕ ਤੌਰ ਦੇ ਉੱਤੇ ਜੇ ਤੁਸੀਂ ਗੁਰੂ ਦੇ ਨੇੜੇ ਨਹੀਂ ਹੈਗੇ, ਸਿਧਾਂਤ ਦੇ ਨੇੜੇ ਨਹੀਂ ਹੈਗੇ, ਤੁਸੀਂ ਆਪਣਾ ਧਰਮ ਤੋਂ ਵੀ ਦੂਰ ਹੋ ਤੇ ਦੂਸਰੇ ਧਰਮਾਂ ਦਾ ਸਤਿਕਾਰ ਵੀ ਉਵੇਂ ਨਹੀਂ ਕਰ ਪਾ ਰਹੇ, ਫਿਰ ਤੁਸੀਂ ਮਨੋਂ ਨਹੀਂ ਬੋਲ ਰਹੇ, ਤੁਸੀਂ ਗਲੇ ਤੋਂ ਹੀ ਬੋਲ ਰਹੇ ਹੋ।
ਹੂੰ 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 ਜੀ ਜੀ ਬਿਲਕੁਲ।
ਤੇ ਜਦੋਂ ਤੁਹਾਡੇ ਮਨ 'ਚ ਕੁਝ ਉਤਰਿਆ ਹੀ ਨਹੀਂਗਾ, ਤੁਸੀਂ ਬੋਲੋਗੇ।
ਹੂੰ ਹੂੰ
ਦੂਸਰੇ ਪਾਸੇ ਧਾਰਮਿਕ ਤੌਰ ਤੇ ਤਾਂ ਜੇ ਤੁਸੀਂ ਮਤਲਬ ਖਾਲੀ ਹੋ ਗਏ ਤਾਂ ਹੋ ਗਏ, ਪਰ ਤੁਸੀਂ ਪੰਜਾਬ ਦੇ ਵਿਰਸੇ ਪੱਖੋਂ ਵੀ ਖਾਲੀ ਹੋ।
ਜੀ
ਫਿਰ ਤੁਸੀਂ ਲੋਕਧਾਰਾ ਤੋਂ ਵੀ ਟੁੱਟ ਗਏ, ਲੋਕਾਂ ਤੋਂ ਵੀ ਟੁੱਟ ਗਏ, ਤਾਂ ਤੁਸੀਂ ਵਿਰਸੇ ਚੋਂ ਵੀ ਨਹੀਂ ਕੋਈ ਉਦਾਹਰਨ ਦੇ ਪਾਉਂਦੇ, ਤਾਂ ਤੁਸੀਂ ਦੁਕਾਨਾਂ ਪਾਉਂਦੇ ਹੋ।
ਜੀ ਜੀ ਬਿਲਕੁਲ।
ਇਹ ਤਾਂ ਬੀਜੇਪੀ ਵਾਲਾ ਫਾਰਮੂਲਾ ਭਾਈ, ਕਾਰਪੋਰੇਟ ਘਰਾਣੇ।
ਹੂੰ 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 ਕਿੱਥੋਂ ਆ ਰਹੇ ਨੇ?
ਇਹ ਸ਼ਬਦ ਤੁਹਾਡੇ ਅੰਦਰ ਕਿੱਥੋਂ ਆ ਰਹੇ ਨੇ?
ਬਿਲਕੁਲ ਸਹੀ, ਬਿਲਕੁਲ। ਨਾਲੇ ਇਹ ਅਕਾਲੀ ਦਲ ਦਾ ਇਤਿਹਾਸ ਤਾਂ ਆਪਾਂ ਚਲੋ ਹਮੇਸ਼ਾ ਹੀ ਚਰਚਾ ਕਰਦੇ ਰਹੇ ਹਾਂ। ਜਿਹੜੇ ਅਕਾਲੀ ਦਲ ਬਾਰੇ ਤੁਸੀਂ ਸੰਘੀ ਢਾਂਚੇ ਦੇ ਬਾਰੇ ਗੱਲ ਕਰ ਰਹੇ ਸੀ, ਜਾਂ ਜਦੋਂ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਸੀ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਪੰਜਾਬੀਆਂ ਨੇ 50,000 ਗ੍ਰਿਫਤਾਰੀ ਦਿੱਤੀ, ਉਦੋਂ ਪੰਜਾਬ ਦੀ ਵਸੋਂ ਕਿੰਨੀ ਕੁ ਹੋਣੀ ਹੈ ਤੇ ਕਿੰਨੇ ਕੁ ਉਸ ਵਸੋਂ 'ਚ ਜਵਾਨ ਹੋਣਗੇ ਬੰਦੇ, 50,000 ਗ੍ਰਿਫਤਾਰੀ। ਤੇ ਅੱਜ ਅਕਾਲੀ ਦਲ ਕੋਲੇ ਅੱਜ ਜੇ ਕੋਈ ਕਿਸਾਨਾਂ ਦੇ ਮਾਮਲੇ 'ਚ ਕੋਈ ਗੱਲ ਵਾਪਰ ਜਾਂਦੀ ਹੈ ਤੇ ਉਹਨਾਂ ਕੋਲੇ ਕਹਿਣ ਨੂੰ ਕੋਈ ਗੱਲ ਹੈ ਨਹੀਂ ਗੀ। ਜਾਂ
ਪ੍ਰਵੀਨ ਜੀ, ਦੇਸ਼ ਸਾਡਾ ਐਡਾ ਵੱਡਾ ਹੈ, ਮਤਲਬ ਉਸ ਸਮੇਂ ਤਾਂ ਆ ਪਾਕਿਸਤਾਨ ਵਾਲਾ ਸਾਰਾ ਵੀ ਵਿੱਚੇ ਸੀ ਨਾ,
ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ
ਠੀਕ ਹੈ ਨਾ। ਤੇ ਤੁਸੀਂ ਇਹ ਦੇਖੋ ਕਿ 85 ਤੋਂ 90% ਕੁਰਬਾਨੀਆਂ ਪੰਜਾਬੀਆਂ ਦੇ ਹਿੱਸੇ, ਉਹ 'ਚ ਸਮੁੱਚਾ Punjabi ਭਾਈਚਾਰਾ ਹੁੰਦਾ, ਤੇ ਉਹਨਾਂ 80 85 ਤੱਕ ਜਿਹੜੀ ਕੁਰਬਾਨੀ ਪੰਜਾਬੀਆਂ ਨੇ ਆਈ ਹੈ, ਉਹਨਾਂ 85% ਦੇ ਵਿੱਚੋਂ 99% ਤੱਕ ਕੁਰਬਾਨੀ ਸਿੱਖ ਭਾਈਚਾਰੇ ਦੇ ਹਿੱਸੇ ਹੈ।
ਪੰਜਾਬੀਆਂ ਦੇ ਹਿੱਸੇ, ਬਿਲਕੁਲ ਸਹੀ ਹੈ। ਹੂੰ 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 ਸਹੀ ਸਹੀ,
ਤੇ ਅਕਾਲੀ ਦਲ ਆਪਣਾ ਉਹ ਤਾਕਤ ਵੀ ਭੁੱਲ ਗਿਆ।
ਭੁੱਲ ਗਿਆ, ਬਿਲਕੁਲ ਸਹੀ, ਬਿਲਕੁਲ ਸਹੀ।